ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਜਿਹੜਾ ਹਾਈਵੇ ਹੈ, ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਨਾਲ ਦਾ ਪਿੰਡ ਇਹਦੇ ਬਲਾਸਪੁਰ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ, ਇੱਥੇ ਬਾਈ ਜੀ ਹੋਰੀ ਗਾਵਾਂ ਲੈ ਕੇ ਆਉਂਦੇ ਆ, ਜ਼ਿਆਦਾਤਰ ਵਿਕਰੀ ਵਾਲੀਆਂ ਗਾਵਾਂ ਹੁੰਦੀਆਂ। ਬਹੁਤ ਸਾਰੇ ਨਗ ਦਿਖਾਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਸਿਰਫ ਇੱਕ ਹੀ ਵੈੜ ਤੁਹਾਨੂੰ ਦਿਖਾਉਣੀ ਹੈ, ਪਰ ਹੈ ਨਗੀਨਾ ਹੀ ਹੈ। ਇਹਦੀ ਬਣਤਰ ਇਸ ਤਰ੍ਹਾਂ ਦੀ ਹੈ ਦੋਸਤੋ, ਇਹਦਾ ਢਾਂਚਾ ਇਸ ਤਰ੍ਹਾਂ ਦਾ ਵੀ ਦਿਲ ਨੂੰ ਲੱਗਦੀ ਹੈ ਵੈੜ, ਫੋਰ ਸੇਲ ਹੈ। ਹਾਲਾਂਕਿ ਇਸ ਸਾਈਡ ਤੇ ਵੈੜਾਂ ਕੁਛ ਹੋਰ ਵੀ ਹੈ। ਜਿਵੇਂ ਜਿਵੇਂ ਕਈ ਵੀਰਾਂ ਕੁਛ ਵੈੜਾਂ ਬਾਈ ਕੱਚੀਆਂ ਖਰੀਦ ਲੈਂਦੇ ਆ, ਜਿਵੇਂ ਜਿਵੇਂ ਤਿਆਰ ਹੁੰਦੀਆਂ ਜਾਂਦੀਆਂ ਫਿਰ ਉਹ ਅੱਗੇ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਂਦੇ ਰਹੀਦਾ। ਆਓ ਡਿਟੇਲ ਪੁੱਛੀਏ, ਜਿਹਨੂੰ ਚੰਗੀ ਲੱਗੀ ਤਸੱਲੀ ਤੁਸੀਂ ਕਰਨੀ ਹੈ, ਖਰੀਦਿਓ ਆਪਦੀ ਸਮਝ ਨਾਲ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਇਹਦੀ ਪਹਿਲਾਂ ਪੁੱਛੀਏ, ਫਿਰ ਇਹਨੂੰ ਤੋਰਾਂਗੇ ਆਪਾਂ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਇੱਥੇ ਆਪਾਂ ਵੈੜ ਦੀ ਵੀਡੀਓ ਬਣਾ ਰਹੇ ਹਾਂ।
ਹਾਂਜੀ ਬਾਈ।
ਕਿੰਨਵਾਂ ਸੂਆ ਸੂਈ ਹੈ?
ਸੂਆ ਜਗਜੀਤ ਬਾਈ ਇਹ ਦੂਜਾ ਸੂਈ ਆ, ਕੱਲ ਦੁਪਹਿਰ ਦੀ ਸੂਈ ਵੀ ਆ ਬਾਈ।
ਠੀਕ ਹੈ।
ਹਾਂ, ਜਿਹੜੀ ਇਹ ਆਪ ਆ ਇਹ 40432 ਦੀ ਆ ਬਾਈ ਡੈਨਮਾਰਕ ਦੇ। ਦੁੱਧ ਨੇ ਪਲੂਣ ਨੇ 35-36 ਕਿਲੋ ਦਿੱਤਾ। ਇੱਕ ਐ ਮੰਨ ਕੇ ਚੱਲ ਪਾ ਵੀ ਦੁੱਧ ਤਾਂ 45 ਕਿਲੋ ਦੇ ਦੂਗੀ, ਪਰ 40 ਪਲੱਸ ਦੀ ਤਾਂ ਅਗਲੇ ਘਰ ਦੀ ਵੀ ਗਾਰੰਟੀ ਆ ਬੈਠ ਦੀ ਜੀ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ?
ਰੇਟ ਬਾਈ ਜਿਹੜਾ ਜਗਜੀਤ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਦੇਣ ਲੈਣ ਵਾਲਾ 1,75,000 ਰੁਪਏ ਦੀ ਬੈਠ ਦੇਵਾਂਗੇ ਬਾਈ।
ਠੀਕ ਹੈ ਦੋਸਤੋ, ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹਦਾ ਬਹੁਤ ਸੋਹਣਾ ਢਾਂਚਾ ਹੈ, ਉਹ ਤੁਹਾਨੂੰ ਤੋਰ ਕੇ ਵੀ ਦਿਖਾ ਦੇਣੀ ਹੈ। ਪਰ ਇੱਕ ਗੱਲ ਫੇਰ ਕਹਿ ਦਿੰਦਾ ਵੀ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਹੈ। ਗਾਂ ਦਾ ਰੰਗ ਰੂਪ, ਇਹਦੀ ਚਮਕ, ਇਹਦਾ ਢਾਂਚਾ ਕਹਿੰਦਾ ਵੀ ਇਹ ਬਹੁਤ ਚੰਗਾ ਦੁੱਧ ਦੇਊਗੀ, ਪਰ ਦੁੱਧ ਦੇਣਾ ਜਦੋਂ ਤੁਸੀਂ ਸੇਵਾ ਕਰੋਗੇ, ਆਪ ਰਾਸ਼ਨ ਪਾਓਗੇ, ਜਿੰਨਾ ਕੁ ਪਾਲੋਗੇ ਉਸ ਹਿਸਾਬ ਤੇ। ਕੱਚਾ ਨਾੜੂਆ ਬੱਚੇ ਦਾ ਦੱਸੋ ਤੇ ਵੱਛੇ ਨੂੰ ਇਹਨੇ ਜਨਮ ਦਿੱਤਾ। ਖੋਲੀ ਬਈ, ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਦੂਜਾ ਸੂਆ, ਮੂੰਹ ਇਸ ਤਰ੍ਹਾਂ ਦਾ ਜਿਵੇਂ ਪਲੂਣ ਵੱਛੀਆਂ ਦਾ ਹੁੰਦਾ, ਇਦਾਂ ਦੀ ਲੱਗਦੀ ਹੈ ਜਿਵੇਂ ਪਹਿਲਾ ਸੂਆ ਹੀ ਸੂਈ ਹੋਵੇ। ਹੈ ਦੂਜਾ ਸੂਆ ਵੈੜ, ਹੱਥੀਂ ਚੁਆਈ ਵਾਲਾ ਥਣ ਦੀਂਦਾ, ਹਵਾਨਾ ਕਰਮ ਵਾਲੀ ਦਾ ਚੰਗੇ ਦੁੱਧ ਦੀ ਗਵਾਹੀ ਭਰਦਾ ਦੋਸਤੋ, ਤੁਸੀਂ ਦੇਖ ਹੀ ਰਹੇ ਹੋ। ਬਹੁਤ ਸੋਹਣਾ ਢਾਂਚਾ ਵੈੜ ਦਾ, ਜਿੰਨਾ ਕਹਿ ਦਈਏ ਓਨਾ ਹੀ। ਸੋ ਆ ਕੇ ਦੇਖਿਓ ਜਿਹਨੂੰ ਪਸੰਦ ਆ ਜੇ। ਹਵਾਨੇ ਦੀ ਅਟੈਚਮੈਂਟ ਦੇਖਿਓ ਦੋਸਤੋ ਅਗਲੇ ਪਾਸਿਓਂ ਕਿੰਨੀ ਚੰਗੀ ਹੈ, ਮਤਲਬ ਪੂਰਾ ਬਾਡੀ ਦੇ ਨਾਲ ਅਟੈਚਮੈਂਟ ਵਾਲਾ ਹਵਾਨਾ ਹੈ। ਪਸਲੀਆਂ ਤਿੰਨੇ ਦਿਸਦੀਆਂ, ਢਾਂਚਾ ਪੁੜਿਆਂ ਦੀ ਉੱਤੋਂ ਚੌੜਾਈ ਇਹ ਬਹੁਤ ਸੋਹਣੀ ਹੈ। ਬਲਵਿੰਦਰ ਬਾਈ ਲਿਜਾਈ ਇੱਧਰ ਨੂੰ। ਸੋ ਫੇਰ ਇਹ ਤੁਹਾਨੂੰ ਥੋੜੀ ਲੰਬੀ ਤੋਰ ਕੇ ਦਿਖਾਉਣੇ ਆ। ਬਹੁਤ ਸੋਹਣੀ ਵੈੜ ਆ ਦੋਸਤੋ। ਰੇਟ 1,75,000। ਸਟਰਕਚਰ ਦੇਖੋ ਉੱਤੋਂ ਕਰਮ ਵਾਲੀ ਦਾ, ਪੇਟ ਦਾ ਸਾਈਜ਼ ਦੇਖਣ ਵਾਲਾ, ਬਰੀਡਿੰਗ ਵਾਲੀ ਵੈੜ ਹੈ। ਜੇ ਕੋਈ ਵੀਰ HF ਨਸਲ ਤੇ ਕੰਮ ਕਰਨਾ ਚਾਹੁੰਦਾ ਤਾਂ ਇਦਾਂ ਦੀ ਵੈੜ ਵੱਛੀਆਂ ਤੁਹਾਡੇ ਕੋਲ ਨਗੀਨੇ ਹੀ ਤਿਆਰ ਹੋਣਗੇ।
ਇੱਧਰ ਆ ਜਾ ਪੁੱਤ।
ਇਹ ਵੈਸੇ ਧਿਆਨ 'ਚ ਹੋਰ ਗੱਲ ਆ ਰਿਹਾ ਵੀ ਇਹ ਫਾਰਮ ਦੇ ਵਿੱਚੋਂ ਹੀ ਆਈ ਹੈ, ਖੁੱਲੀ ਫਿਰਦੀ ਆਈ ਵੀ ਵੈੜ ਹੈ। ਨਿਸ਼ਾਨੀ ਇਹ ਹੁੰਦੀ ਹੈ ਦੋਸਤੋ, ਧੌਣ ਦੇ ਉੱਤੇ ਸੰਗਲ ਦਾ ਕੋਈ ਵੀ ਨਿਸ਼ਾਨ ਨਹੀਂ ਹੋਊਗਾ। ਸੋ ਅੱਜ ਦੀ ਇਸ ਮੇਨ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੀ ਨਗ ਦਿਖਾਉਣਾ ਸੀ, ਜਿਹਨੂੰ ਚੰਗੀ ਲੱਗੇ ਤਾਂ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।